ਵਿਆਹ ਕਾਹਦਾ ਆ ਗਿਆ ਵਾ? ਇਹਨੇ ਤੇ ਨਾ ਟੱਬਰ ਦੀ ਜਾਨ ਲੈਣੀ ਕਰ ਲਈ ਆ।
ਮੇਰੀ ਗੱਲ ਇੱਕ ਸੁਣ ਲਾ, ਉਹਨੂੰ ਇੱਕੋ ਗੱਲ ਦੱਸਦੀ ਵੀ ਇਹੋ ਗਿਆਰਾਂ ਹਜ਼ਾਰ ਤੈਨੂੰ ਮਿਲਣਾ ਹੀ ਓ।
ਪੈਸੇ ਤੇ ਮੈਂ ਉਹਨੂੰ ਫੜਾ ਦਿੰਨੀ ਆ, ਹਫਤੇ ਬਾਅਦ ਨਾ ਫੇਰ ਇੰਨੇ ਹੀ ਤਿਆਰ ਰੱਖਿਓ, ਉਹਨੇ ਜਾਣ ਲੱਗੀ ਨੇ ਫੇਰ ਮੰਗਣੇ ਆ। ਆ ਲੈ ਫੜ ਪੈਸੇ, ਗਿਆਰਾਂ ਹਜ਼ਾਰ ਰੁਪਈਆ ਈ, ਇਹਦੇ ਵਿੱਚੋਂ ਕੱਪੜੇ ਬਣਾਉਣੀ ਆਪਣੇ ਤੇ ਨਾਲੇ ਉਥੇ ਸਗਨ ਦੇ ਦੀ।
ਮੈਂ ਤੁਹਾਨੂੰ ਮੰਮੀ ਉਦੋਂ ਦਾ ਕਹਿਣ ਦੀ ਆ ਨਾ ਕਿ ਮੇਰੇ ਨਾਲ ਸਕਿਆਂ ਵਾਂਗ ਵਰਤਦੇ ਆ ਉਹ, ਤੇ ਕਿੰਨੀ ਕੁ ਵਾਰ ਕਵਾਂ ਹੋਰ ਦੱਸੋ?
ਤੇ ਕੀ ਚੰਗਾ ਮਿਲਦੇ ਵਰਤਦੇ ਆ? ਬਾਰ-ਬਾਰ ਇੱਕੋ ਗੱਲ ਕਰੀ ਜਾਣ ਡਈ ਆ। ਕੀ ਕੈਂਠਾ ਪਾ ਗਏ ਸੀ ਵਿਆਹ ਤੇ ਲਵਲੀ ਨੂੰ ਵੱਖਰਾ ਉਹ।
ਤੇ ਰਮਨ, ਤੂੰ ਵੀ ਨਾ ਥੋੜੀ ਜਿਹੀ ਹਲੇਮੀ ਨਾਲ ਗੱਲ ਕਰਨੀ ਸਿੱਖ। ਤੂੰ ਵੀ ਉੱਚੀ ਉੱਚੀ ਬੋਲਦੀ ਆ, ਅਗਲੇ ਨੂੰ ਇਹ ਹੁੰਦਾ ਵੀ ਖਰੇ ਲੜਨ ਆਈ ਐ।
ਜਿਹੜੇ ਪਿਆਰ ਦੀ ਤੁਸੀਂ ਗੱਲ ਕਰਨ ਡਏ ਜੇ ਨਾ, ਮੈਂ ਪਹਿਲਾਂ ਜਾਂਦੀ ਨੇ ਪਿਆਰ ਨਾਲ ਹੀ ਸਮਝਾਇਆ ਸੀ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਤੇ ਕੱਪੜੇ ਲੈ ਕੇ ਆ ਗਿਆ ਵਾਂ ਉਸੇ ਵੇਲੇ, ਲੱਭ ਗਈ ਹੁਣੀ ਵੀ ਕੱਪੜੇ ਧੋਣ ਡਈ ਆ।
ਜਦੋਂ ਤੁਹਾਨੂੰ ਪ੍ਰੈਸ ਕਰਨ ਵਾਸਤੇ ਦਿੱਤੇ ਸੀ ਉਹਨੇ ਕੱਪੜੇ, ਤੁਸੀਂ ਉਦੋਂ ਵੀ ਨਹੀਂ ਕੀਤੇ। ਅੱਜ ਤੁਹਾਨੂੰ ਧੋਣ ਵਾਸਤੇ ਦਿੱਤੇ ਆ, ਤਾਂ ਵੀ ਨਹੀਂ ਤੁਸੀਂ ਧੋਤੇ।
ਆ ਗਏ ਜੇ?
ਆ ਗਏ ਆ। ਆ ਲੈ, ਉਹਨੇ ਨਾ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਸੀ, ਕਹਿੰਦਾ ਪੈਸੇ ਪਹਿਲੋਂ ਤੁਹਾਡੇ ਵੱਲ ਵੱਧ ਚਲ ਗਏ ਆ, ਤੇ ਆ ਰੋਕ ਲਾ ਕੇ ਉਹਨੇ ਇਹੋ ਇੰਨੇ ਕੁ ਦਿੱਤੇ ਈ ਓ। ਤੇ ਹੁਣ ਨਾ ਏਦਾਂ ਕਰ, ਉਹਨੂੰ ਦੇ ਦੇ।
ਚੱਲ ਕੋਈ ਗੱਲ ਨਹੀਂ।
ਆੜਾ ਰੋਜ਼ ਦਾ ਸਿਆਪਾ ਨਾ ਮੇਰੇ ਕੋ ਨਹੀਂ ਵੇਖਿਆ ਜਾਂਦਾ, ਕਦੀ ਮੁੰਡਾ ਲੜ ਪੈਂਦਾ ਤੇ ਕਦੀ ਨੂੰਹ ਲੜ ਪੈਂਦੀ ਆ। ਉਹਨੂੰ ਦੱਸਦੀ ਪਿਆ ਇਹੋ ਕੁਛ ਹੈਗਾ ਈ ਓ ਜੋ ਤੈਨੂੰ ਫੜਾਤਾ ਵਾ।
ਤੁਹਾਡਾ ਕੀ ਇਰਾਦਾ ਵਾ, ਆ ਪੈਸੇ ਉਹਨਾਂ ਨੂੰ ਦੇ ਦਾਂਗੇ ਤੇ ਸਿਆਪਾ ਮੁੱਕ ਜੂਗਾ? ਆ ਸਿਆਪਾ ਨੀਗਾ ਸਾਡੇ ਘਰੋਂ ਮੁੱਕਣਾ, ਉਹਨੇ ਕੋਈ ਨਾ ਕੋਈ ਰੰਡੀ ਰੋਣਾ ਨਾ ਪਾ ਕੇ ਹੀ ਰੱਖਣਾ ਵਾ। ਹੁਣ ਪੈਸਿਆਂ ਦਾ ਮੁੱਕੂਗਾ ਨਾ, ਕੋਈ ਨਵੀਂ ਗੱਲ ਛੇੜ ਲੂਗੀ। ਉਹਦਾ ਕੰਮ ਹੀ ਇਹੋ ਵਾ, ਜਦੋਂ ਦੀ ਆਈ ਹੈ ਨਾ ਪੁੱਠੇ ਪੈਰਾਂ ਵਾਲੀ, ਕੋਈ ਕੰਮ ਸਵਾਦ ਦਾ ਕੀਤਾ ਵਾ? ਵਿਆਹ ਕਾਹਦਾ ਆ ਗਿਆ ਵਾ? ਇਹਨੇ ਤੇ ਨਾ ਟੱਬਰ ਦੀ ਜਾਨ ਲੈਣੀ ਕਰ ਲਈ ਆ।
ਮੇਰੀ ਗੱਲ ਇੱਕ ਸੁਣ ਲਾ, ਉਹਨੂੰ ਇੱਕੋ ਗੱਲ ਦੱਸਦੀ ਵੀ ਇਹੋ ਗਿਆਰਾਂ ਹਜ਼ਾਰ ਤੈਨੂੰ ਮਿਲਣਾ ਹੀ ਓ। ਜੇ ਤੂੰ ਆਖੇ ਵੀ ਪੰਜਾਹ ਸੱਠ ਸੱਤਰ ਹਜ਼ਾਰ, ਉਹ ਤਾਂ ਨਹੀਂ ਸਾਡੇ ਕੋਲ ਮਿਲਣਾ। ਤੈਨੂੰ ਵੀ ਪਤਾ ਵਾ ਵੀ ਖਰਚਾ ਕਿੰਨਾ ਹੋਇਆ ਵਾ, ਖਾਦਾਂ, ਦਵਾਈਆਂ, ਲਵਾਈ ਸਵਾਈ ਸਾਰੀ ਲਾ ਕੇ ਤੇ ਸਾਨੂੰ ਬਚਣਾ ਕੀ ਆ?
ਪੈਸੇ ਤੇ ਮੈਂ ਉਹਨੂੰ ਫੜਾ ਦਿੰਨੀ ਆ, ਹਫਤੇ ਬਾਅਦ ਨਾ ਫੇਰ ਇੰਨੇ ਹੀ ਤਿਆਰ ਰੱਖਿਓ, ਉਹਨੇ ਜਾਣ ਲੱਗੀ ਨੇ ਫੇਰ ਮੰਗਣੇ ਆ ਵੀ ਉੱਥੇ ਸਲਾਮੀਆਂ ਦੇਣੀਆਂ ਵਾ, ਉਹ ਕਰਨਾ, ਮੈਨੂੰ ਫੇਰ ਦਓ।
ਉਹ ਮੇਰੀ ਗੱਲ ਸੁਣ ਲਾ, ਆ ਤੇਰੇ ਗਾੜੀ ਜੋੜੇ ਹੱਥ, ਹੁਣ ਹਾਂ ਪੈਸੇ ਫੜਾ ਕੇ ਨਾ ਤੇ ਤੂੰ ਕੋਈ ਗੱਲ ਨਾ ਕਰੀ, ਤੇ ਤੂੰ ਚੁੱਪ ਕਰਕੇ ਦੇ ਕੇ ਤੇ ਵਾਪਸ ਆ ਜੀ, ਠੀਕ ਆ ਨਾ?
ਉਹ ਚੰਗਾ ਚੰਗਾ ਬਾਬਾ, ਤੁਸੀਂ ਉਹਦੀ ਲੜਾਈ ਤੋਂ ਡਰਦੇ ਰਿਹਾ ਕਰੋ।
ਆਹੋ ਚੱਲ ਚੱਲੀਏ। ਲੜਾਈ ਤੋਂ ਡਰਦੇ ਰਿਹਾ ਕਰੋ ਇੱਥੇ।
ਆ ਜਿੰਨਾ ਉਹਦੇ ਕੋਲ ਡਰਦੇ ਉਹ ਸਿਰ ਤੇ ਚੜਦੀ ਆ। ਗਿਆਰਾਂ ਹਜ਼ਾਰ ਰੁਪਈਆ ਥੋੜਾ ਵਾ? ਅਸੀਂ ਵੀ ਜਾਂਦੇ ਰਹੇ ਵਿਆਹ, ਕਦੀ ਅਸੀਂ ਤੇ ਆਹ ਲੱਛਣ ਕੀਤੇ ਨਹੀਂ ਜਿਹੜੇ ਇਹ ਕਰਨ ਡਈ ਆ। ਰੁਪਿੰਦਰ, ਕੀ ਕਰਨ ਡਈ ਆ ਪੁੱਤ?
ਕੁਛ ਨੀ ਅੰਮੀ, ਕਰਨਾ ਕੀ ਆ, ਇਹੋ ਡਈ ਸੀ।
ਉਰਾਂ ਮੇਰੀ ਗੱਲ ਸੁਣ।
ਦੱਸੋ।
ਆ ਲੈ ਫੜ ਪੈਸੇ, ਗਿਆਰਾਂ ਹਜ਼ਾਰ ਰੁਪਈਆ ਈ, ਇਹਦੇ ਵਿੱਚੋਂ ਕੱਪੜੇ ਬਣਾਉਣੀ ਆਪਣੇ ਤੇ ਨਾਲੇ ਉਥੇ ਸਗਨ ਦੇ ਦੀ। ਡੈਡੀ ਤੇਰੇ ਨਾ ਆੜਤੀਏ ਕੋ ਫੜ ਕੇ ਲਿਆਏ ਆ।
ਮੰਮੀ, ਇਹ ਗਿਆਰਾਂ ਹਜ਼ਾਰ ਨਾ ਆਪਣੇ ਕੋਲ ਹੀ ਰੱਖੋ ਤੁਸੀਂ। ਇੰਨੇ ਕੁ ਪੈਸੇ ਨਾਲ ਕੀ ਬਣਨਾ ਵਾ? ਤੁਸੀਂ ਕੀ ਡੇ ਆ ਕਰਨ, ਸ਼ਦੈਣ ਬਣਾਉਂਦੇ ਆ ਮੈਨੂੰ ਜਾਂ ਮੈਂ ਸ਼ਦੈਣ ਵਾਂ?
ਇੰਨੇ ਕੁ ਪੈਸੇ ਨਾਲ ਵਿਆਹ ਵੇਖਿਆ ਜਾਊਗਾ? ਤੁਸੀਂ ਆਪ ਸਿਆਣੇ ਆ। ਮਾਸੀ ਦੇ ਮੁੰਡੇ ਦਾ ਵਿਆਹ ਵਾ, ਭਰਾ ਵਾ ਮੇਰਾ। ਹੁਣ ਉੱਥੇ ਮੈਂ ਇਹਦੇ ਵਿੱਚੋਂ ਕੱਪੜੇ ਬਣਾਉਂਗੀ, ਉਹਨਾਂ ਨੂੰ ਸ਼ਗਨ ਦਊਂਗੀ ਜਾਂ ਸਲਾਮੀਆਂ ਦਊਂਗੀ? ਮੈਂ ਤੁਹਾਨੂੰ ਮੰਮੀ ਉਦੋਂ ਦਾ ਕਹਿਣ ਦੀ ਆ ਨਾ ਕਿ ਮੇਰੇ ਨਾਲ ਸਕਿਆਂ ਵਾਂਗ ਵਰਤਦੇ ਆ ਉਹ, ਤੇ ਕਿੰਨੀ ਕੁ ਵਾਰ ਕਵਾਂ ਹੋਰ ਦੱਸੋ? ਹੁਣ ਮੈਂ ਇਦਾਂ ਜਾਂਦੀ ਚੰਗੀ ਲੱਗੂਗੀ? ਨਾ ਮੈਂ ਸ਼ਗਨ ਦੇਣ ਜੋਗੀ, ਨਾ ਮੈਂ ਲੀੜਾ ਕੱਪੜਾ ਬਣਾਉਣ ਜੋਗੀ ਆ। ਰੱਖੋ ਤੁਸੀਂ ਆਪਣੇ ਕੋਲ ਹੀ ਪੈਸੇ। ਆ ਮੰਮੀ, ਗਿਆਰਾਂ ਹਜ਼ਾਰ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉੱਥੇ ਸ਼ਗਨ ਨਹੀਂ ਦੇਣਾ ਵਾ ਕੱਲਾ।
ਪੁੱਤ, ਮੇਰੀ ਸੁਣ ਗੱਲ, ਤੈਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਇੱਥੇ ਕਿਹੜਾ ਕੋਈ ਤਨਖਾਹ ਲੈਣ ਡਿਆ ਵਾ ਵੀ ਮਹੀਨੇ ਬਾਅਦ ਨਾ ਸੱਤਰ ਅੱਸੀ ਹਜ਼ਾਰ ਰੁਪਈਆ ਆ ਜਾਂਦਾ। ਫਸਲ ਦੇ ਸਿਰੋਂ ਤਾਂ ਸਾਰੇ ਕੰਮ ਕਰਨੇ ਹੁੰਦੇ ਆ, ਤੇ ਜਿੱਦਾਂ ਦੀ ਅੱਜ ਕੱਲ੍ਹ ਰੱਬ ਦੀ ਮਾਰ ਵੱਜਣ ਡਈ ਆ, ਕੀ ਪਤਾ ਫਸਲ ਘਰ ਆਉਣੀ ਵੀ ਆ ਕਿ ਨਹੀਂ ਆਉਣੀ। ਟੋਟ ਦੇ ਉੱਤੋਂ ਦਿਨ ਚੱਲਣ ਡਏ ਆ, ਝੋਨਾ ਡੀਕਣ ਡਏ ਆ ਵੀ ਝੋਨਾ ਘਰ ਆਊ ਤੇ ਫੇਰ ਕੋਈ ਕੰਮ ਕਰਾਂਗੇ। ਸਿਆਣੀ ਬਣ, ਜੇ ਕੁਛ ਬਣੂਗਾ ਨਾ ਤੇ ਤੁਹਾਡਾ ਹੀ ਘਰ ਵਾ, ਤੁਹਾਡਾ ਹੀ ਬਣਨਾ ਵਾ, ਅਸੀਂ ਕਿਹੜਾ ਕਿਤੇ ਨਾਲ ਲੈ ਜਾਣਾ ਵਾ।
ਮੰਮੀ, ਸਭ ਕੁਝ ਹੈਗਾ ਵਾ ਤੁਹਾਡੇ ਕੋਲ, ਠੀਕ ਵਾ ਨਾ? ਅਸੀਂ ਤੇ ਜੇ ਦਸ ਰੁਪਈਏ ਵੀ ਮੰਗਣੇ ਹੋਣ ਨਾ, ਉਹ ਵੀ ਸਾਨੂੰ ਤਰਲਿਆਂ ਨਾਲ ਮਿਲਦੇ ਆ ਵੀ ਇਹ ਦਸ ਰੁਪਈਏ ਵੀ ਲੈਣੇ ਆ ਤੇ।
ਮੇਰੀ ਸੁਣ ਗੱਲ, ਸੂਟ ਤੈਨੂੰ ਕਿੰਨੇ ਸੋਹਣੇ ਬਣਾ ਕੇ ਦਿੱਤੇ, ਉਹਨਾਂ ਸੂਟਾਂ ਨੂੰ ਕੀ ਹੋਇਆ ਵਾ? ਇੱਕ ਸੂਟ ਬਣਾ ਲਾ, ਦੋ ਦਿਨ ਵਿਆਹ ਚੱਲ ਜਾਏਂਗੀ, ਤਿੰਨ ਦਿਨ ਚੱਲ ਜਾਏਂਗੀ, ਪੱਕੀ ਤੇ ਨਹੀਂ ਤੂੰ ਉੱਥੇ ਰਹਿ ਜਾਣਾ।
ਤੇ ਬਾਰ-ਬਾਰ ਉਹੀ ਸੂਟ ਪਾਵਾਂ?
ਉੱਥੇ ਵਿਆਹ 'ਚ ਤੇਰੇ
ਪਹਿਲਾਂ ਮੈਂ ਅੱਗੇ ਉਹ ਪਾਏ ਆ, ਹੁਣ ਫੇਰ ਉਹ ਪਾਉਂਗੀ। ਉਹਨਾਂ ਨੇ ਕਹਿਣਾ ਵਾ, ਲੈ ਕੋਈ ਸੂਟ ਵੀ ਨਹੀਂ ਬਣਾਏ ਗਏ ਵਿਆਹ ਦੇ ਉੱਤੇ, ਉਹ ਪਹਿਲੇ ਪਾਈ ਫਿਰਦੀ ਆ।
ਰੁਪਿੰਦਰ, ਹਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਘਰ ਵਿੱਚ ਰਹਿਣ ਵਾਲੀਆਂ ਗੱਲਾਂ ਕਰੀਦੀਆਂ ਹੁੰਦੀਆਂ ਵਾ। ਆਪਣੀ ਮਾਂ ਨੂੰ ਪੁੱਛ ਹਾਂ, ਉਹਨੇ ਸ਼ਗਨ ਕਿੰਨੇ ਦੇਣਾ। ਉਹ ਮਾਸੀ ਆ, ਉਹਨੇ ਭਾਵੇਂ ਗਿਆਰਾਂ ਸੌ ਦੇਣਾ ਹੋਵੇ, ਤੂੰ ਘਰ ਕਲਾ ਪਾ ਕੇ ਬੈਠੀ ਆ ਵੀ ਮੈਂ ਇੰਨੇ ਦੇਣੇ ਤੇ ਇੰਨੇ ਦੇਣੇ ਆ।
ਤੇ ਮੰਮੀ ਕੀ ਕਰਾਂ, ਜਦੋਂ ਮੈਂ ਕਹਿ ਨਹੀਂ ਮੇਰੇ ਨਾਲ ਚੰਗਾ ਮਿਲਦੇ ਵਰਤਦੇ ਤੇ ਮੈਂ ਵੀ ਤੇ ਚੰਗਾ ਹੀ ਮਿਲਣਾ।
ਨੀ ਕੀ ਚੰਗਾ ਮਿਲਦੇ ਵਰਤਦੇ ਆ? ਬਾਰ ਬਾਰ ਇੱਕੋ ਗੱਲ ਕਰੀ ਜਾਣ ਡਈ ਆ। ਕੀ ਕੈਂਠਾ ਪਾ ਗਏ ਸੀ ਵਿਆਹ ਤੇ ਲਵਲੀ ਨੂੰ ਵੱਖਰਾ? ਉਹ ਜੋ ਪਾਇਆ ਤੇਰੇ ਮਾਂ ਪਿਓ ਨੇ ਪਾਇਆ ਸੀ ਨਾ, ਵੀ ਮਾਸੀ ਵੱਖਰਾ ਬਣਾ ਕੇ ਪਾ ਗਈ ਸੀ, ਇੱਥੇ ਮੈਂ ਧੀ ਬਣਾਈ ਸੀ। ਹਾਂ ਗੱਲਾਂ ਜਿਹੜੀਆਂ ਨਾ ਮੈਨੂੰ ਨੀ ਚੰਗੀਆਂ ਲੱਗਦੀਆਂ, ਕੱਚੀਆਂ ਜਿਹੀਆਂ।
ਮੰਮੀ, ਉਹਨਾਂ ਨੇ ਜੋ ਵੀ ਪਾਉਣਾ ਮੈਨੂੰ ਪਾਉਣਾ ਸੀ ਨਾ, ਮੈਨੂੰ ਤਾਂ ਉਹਨਾਂ ਨੇ ਪਾਇਆ ਨਾ ਸੋਨਾ। ਉਹ ਹੁਣ ਇਹਨਾਂ ਨੂੰ ਕਿੱਦਾਂ ਪਾ ਦਿੰਦੇ, ਜਦੋਂ ਮੈਂ ਉਹਨਾਂ ਕੋਲ ਰਹੀ ਆਪਣੀ ਧੀ ਨੂੰ ਹੀ ਪਾਉਣਾ ਸੀ। ਤੁਸੀਂ ਤਾਂ ਕਹਿੰਦੇ ਵੀ ਸਾਰਾ ਕੁਝ ਸਾਨੂੰ ਮਿਲ ਜਾਂਦਾ, ਅਸੀਂ ਸਾਨੂੰ ਕਿਉਂ ਨਹੀਂ ਮਿਲਿਆ ਹੈਗਾ?
ਬਹੁਤੀ ਜਿੱਦ ਕਰਦੀ ਆ ਨਾ ਵੀ ਮੇਰੇ ਪੇਕਿਆਂ ਵਾਲਾ ਸਮਾਨ ਦੋ, ਉਹ ਮੈਂ ਫੜਾ ਦਿੰਨੀ ਆ। ਮੇਰੇ ਵੱਲੋਂ ਇੱਕ ਦਿਨ ਚ ਹੀ ਲਟਾ ਕੇ ਆ ਜਾ, ਘਰੋਂ ਤੇ ਇਹੋ ਮਿਲਣਾ ਹੀ ਆ। ਆ ਲੈ ਫੜ ਲੈ।
ਮੰਮੀ, ਆ ਮਹੀਨੇ ਪੈਸੇ ਨਹੀਂ ਲੈਣੇ, ਠੀਕ ਵਾ ਨਾ? ਇਹ ਤੁਸੀਂ ਰੱਖੋ ਆਪਣੇ ਕੋਲ ਹੀ, ਮੇਰੇ ਕੋਲ ਨਹੀਂ ਇੰਨੇ ਨਾਲ ਵਿਆਹ ਵੇਖਿਆ ਜਾਂਦਾ।
ਚੱਲ ਤੇਰੀ ਮਰਜ਼ੀ ਆ, ਨਹੀਂ ਲੈਣੇ ਨਾ, ਜਦੋਂ ਜ਼ਿਆਦੇ ਆਉਣਗੇ ਨਾ ਫੇਰ ਹੀ ਜਾਵੀਂ ਵਿਆਹ ਵੇਖਣ, ਉਦਾਂ ਰਵੀਂ ਇੱਥੇ ਹੀ।
ਉਹ ਗੱਲ ਕਰੀ ਜਾਂਦੇ ਆ, ਦੱਸ ਇੰਨੇ ਕੁ ਪੈਸੇ ਨਾਲ ਜਾਇਆ ਜਾਂਦਾ? ਨਾਲੇ ਇਹਦੇ ਵਿੱਚੋਂ ਹੀ ਕਹਿੰਦੇ ਤੂੰ ਕੱਪੜੇ ਬਣਾ ਲਾ, ਇਹਦੇ ਵਿੱਚੋਂ ਹੀ ਤੂੰ ਵਿਆਹ ਵੇਖਿਆ। ਉੱਥੇ ਮੈਂ ਨਿਆਣੀ ਆ ਦੱਸ? ਘੱਟੋ ਘੱਟ ਪੰਜ ਸੌ ਰੁਪਏ ਤੋਂ ਘੱਟ ਤਾਂ ਸਲਾਮੀ ਨਹੀਂ ਦਿੱਤੀ ਜਾਣੀ। ਇਹਨਾਂ ਸ਼ਦਾਈ ਬਣਾਇਆ ਉਦਾਂ ਹੀ ਰਲ ਮਿਲ ਕੇ। ਹੁਣ ਉਹਨਾਂ ਨੂੰ ਆ ਉਹਨਾਂ ਨੂੰ ਮਗਰ ਲਾ ਲਿਆ ਵਾ ਵੀ ਕੋਈ ਨਹੀਂ, ਜਿੱਦਾਂ ਆਪਾਂ ਕਹਿੰਦੇ ਉਦਾਂ ਹੀ ਕਰੀ ਜਾ। ਉਹ ਵੀ ਹੁਣ ਉਹ ਬੋਲੀ ਬੋਲਣ ਡੈ ਪਏ ਆ। ਕੀ ਬੰਦਾ ਕਰੇ, ਕਿੰਨਾ ਕਿੰਨਾ ਦੇ ਨਾਲ ਮੱਥਾ ਮਾਰੇ। ਮੇਰੇ ਕੋਲ ਇੰਨਾ ਬੋਲਿਆ ਵੀ ਨਹੀਂ ਜਾਂਦਾ, ਇਹਨਾਂ ਦੇ ਤਾਂ ਵਾਹਵਾ ਸਿਰ ਕਾਇਮ ਆ, ਬੋਲ ਲੈਂਦੀਆਂ ਆ।
ਆ ਕੇ ਪੜਨ ਡਏ ਜੇ?
ਰਮਨ, ਪੜ੍ਹਨਾ ਕੀ ਆ, ਆ ਡਾਕੀਆ ਦੇ ਕੇ ਗਿਆ ਸੀ, ਕਹਿੰਦਾ ਵੀ ਆ ਤੁਹਾਡੇ ਨਾ ਪੈਸੇ ਆ ਤਾਰਨ ਵਾਲੇ ਦੇ ਲਿਮਟ ਦੇ ਵਿਆਜ ਬਣਿਆ।
ਚੱਲ ਕੋਈ ਗੱਲ ਨਹੀਂ, ਤਾਰਨ ਵਾਲੇ ਆ ਨਾ, ਆ ਲਓ, ਤੁਹਾਡੀ ਨਹੁੰ ਨੇ ਦੇਤੇ ਤੁਹਾਨੂੰ ਵੀ ਲਿਮਟ ਤਾਰ ਲਓ, ਤੇ ਤਾਰ ਲਓ ਹੁਣ ਲਿਮਟ।
ਰੱਖੇ ਨਹੀਂ ਉਹਨੇ?
ਉਹਨੇ ਨਹੀਂ ਰੱਖੇ, ਚੁੱਕ ਕੇ ਮਾਰੇ ਉਹਨੇ।
ਕੀ ਕਹਿੰਦੀ ਆ?
ਉਹ ਸ਼ਹਿਜ਼ਾਦੀ ਆਂਦੀ ਆ ਗਿਆਰਾਂ ਹਜ਼ਾਰ ਮੈਂ ਸ਼ਗਨ ਹੀ ਦੇਣਾ ਵਾ ਤੇ ਸੋਨਾ ਜਿਹੜਾ ਉਹ ਵੱਖਰਾ ਪਾਉਣਾ ਵਾ। ਉਹਨੂੰ ਇੰਨਾ ਨੀਗਾ ਪਤਾ ਵੀ ਘਰਾਂ ਦੇ ਗੁਜ਼ਾਰੇ ਕਿੱਦਾਂ ਚੱਲਦੇ ਆ, ਅਸੀਂ ਕਿੱਦਾਂ ਗੁਜ਼ਾਰਾ ਕਰਨ ਡਏ ਆ। ਫਸਲ ਤੇ ਜੇ ਆਉਣੀ ਆ, ਉਹ ਤਾਂ ਏਦਾਂ ਸਮਝਣ ਡਈ ਆ ਜਿੱਦਾਂ ਮੈਂ ਕਿਹਾ ਰਾਜੇ ਦੇ ਘਰ ਆ ਗਈ ਹੁੰਦੀ ਆ। ਭਲਾ ਮੈਂ ਵੇਖੂੰਗੀ ਜਾ ਕੇ ਵੀ ਮਾਂ ਉੱਥੇ ਕੈਂਠਾ ਪਾ ਕੇ ਆਉਂਦੀ ਭਣੇਵੇਂ ਨੂੰ, ਉਹ ਭਾਵੇਂ ਕੰਨੋਂ ਫੜ ਕੇ ਗਿਆਰਾਂ ਸੌ ਦੇ ਆਵੇ, ਇੱਥੇ ਠੱਗੀਆਂ ਮਾਰਨ ਡਈ ਸਾਡੇ ਨਾਲ। ਅੰਤਰਾ ਅਸਲੀ ਰੱਖ ਕੇ ਤੇ ਨਕਲੀ ਦੇਤਾ ਵਾ। ਇਹ ਆਣ ਕੇ ਇਹ ਗੱਲਾਂ ਕਰਦੀ ਫਿਰਦੀ ਆ। ਇਹ ਸੱਚ ਹੀ ਸਿਆਣੇ ਕਹਿੰਦੇ ਆ, ਨਹੁੰਆਂ ਨੂੰ ਆਉਂਦੇ ਸਿਰ ਤੇ ਨਹੀਂ ਚੜਾਉਣਾ ਚਾਹੀਦਾ। ਇਹ ਤੇ ਆਉਂਦੀ ਸਿਰ ਤੇ ਬਹਿ ਗਈ ਆ। ਝਿੱਡੂ ਤਾਂ ਸਾਡਾ ਮੁੰਡਾ ਵਾ ਜਿਹੜਾ ਸਾਡੀ ਗੱਲ ਨਹੀਂ ਮੰਨਦਾ। ਹੁਣ ਮੈਂ ਉਹਨੂੰ ਦੱਸਣੀ ਆ ਵੀ ਜਾ ਲੈ ਆ ਜਿੱਥੋਂ ਲਿਆਉਣੇ ਆ, ਸਾਡੇ ਕੋਲ ਤਾਂ ਇੰਨੇ ਸਰਦੇ ਬੰਦੇ ਹੀ, ਜਾਂ ਕੋਈ ਕੰਮ ਕਰ ਲੱਭ ਲਾ। ਇੱਥੇ ਹੁਣ ਮਸ਼ੀਨ ਨਹੀਂ ਲਾਈ ਨੋਟ ਛਾਪਣ ਵਾਲੀ ਵੀ ਠੱਪੇ ਲਾ ਲਾ ਕੇ ਹੀ ਰੱਖੀ ਜਾਣ ਡਏ ਆ।
ਰਮਨ, ਗੱਲ ਕਰਨ ਲੱਗੀ ਨਾ ਵਿੱਚ ਸਾਹ ਵੀ ਲੈ ਲਿਆ ਕਰ। ਮੈਂ ਤੇਰੇ ਲਾਗੇ ਬੈਠਾ ਵਾਂ ਤੇ ਉੱਚੀ ਉੱਚੀ ਡਈ ਤੂੰ ਗੱਲਾਂ ਕਰਨ, ਅਗਲੀ ਕੀ ਕਹੂਗੀ? ਉਹ ਕਿਹੜੀ ਸੁਣਨੀ ਡਈ? ਨਾਲੇ ਤੂੰ ਉਹਨੂੰ ਪਿਆਰ ਨਾਲ ਸਮਝਾਉਂਦੀ, ਵੇਖ ਪੁੱਤ ਵੀ ਅੱਗੇ ਖਰਚਾ ਬੜਾ ਹੋਇਆ ਵਾ ਤੇ ਇੰਨਾ ਕੁ ਪੈਸਾ ਨਾ ਸਾਰ ਲਾ। ਤੂੰ ਵੀ ਜਾ ਕੇ ਉਹਦੇ ਵਾਲਾਂ ਨੂੰ ਪੈ ਗਈ ਹੋਣੀ ਆ ਤੇ ਤਾਂ ਹੀ ਉਹਨੇ ਕਿਹਾ ਵਾ ਵੀ ਆਪਣੇ ਪੈਸੇ ਚੁੱਕ ਤੇ ਜਾ ਭੱਜ ਜਾ ਇੱਥੋਂ। ਰਮਨ, ਤੂੰ ਵੀ ਨਾ ਥੋੜ੍ਹੀ ਜਿਹੀ ਹਲੇਮੀ ਨਾਲ ਗੱਲ ਕਰਨੀ ਸਿੱਖ। ਤੂੰ ਵੀ ਉੱਚੀ ਉੱਚੀ ਬੋਲਦੀ ਆ, ਅਗਲੇ ਨੂੰ ਇਹ ਹੁੰਦਾ ਵੀ ਖਰੇ ਲੜਨ ਆਈ ਐ। ਤੇ ਚੱਲ ਤੂੰ ਉਹਨੂੰ ਪਿਆਰ ਨਾਲ ਸਮਝਾਉਂਦੀ, ਉਹਨੇ ਮੰਨ ਹੀ ਜਾਣਾ ਸੀ। ਚੱਲ ਕੋਈ ਗੱਲ ਨਹੀਂ, ਉਹਨੇ ਗੁੱਸੇ ਨਾਲ ਵਾਪਸ ਕਰਤੇ ਆ, ਕੋਈ ਗੱਲ ਨਹੀਂ ਆ। ਉਹਨੂੰ ਬਹਿ ਕੇ ਸਮਝਾਉਣਾ ਵਾ ਜਾਂ ਮੈਂ ਲਵਲੀ ਨੂੰ ਕਹਿਣਾ ਵਾ ਵੀ ਪੁੱਤ ਇੰਨੇ ਕੁ ਪੈਸੇ ਨਾਲ ਸਾਰਨਾ ਪੈਣਾ ਵਾ, ਠੀਕ ਆ ਨਾ? ਲਵਲੀ ਨੂੰ ਰਮਨ ਸਾਰਾ ਹੀ ਪਤਾ ਵਾ ਵੀ ਪੈਸਾ ਕਿੱਥੋਂ ਆਉਣ ਡਿਆ, ਕੀ ਬਣ ਡਿਆ। ਉਹਨੂੰ ਪਤਾ ਵਾ ਵੀ ਲਿਮਟ ਚੁੱਕ ਕੇ ਤੇ ਪਹਿਲੋਂ ਖਾਧੀ ਆ, ਤੇ ਜਿਹੜੇ ਕਣਕ ਦੇ ਪੈਸੇ ਸੀ ਉਹਨੂੰ ਪਤਾ ਸਾਰਾ ਹੀ ਆ ਵੀ ਉਹ ਕਿੱਥੇ ਕਿੱਥੇ ਖਰਚੇ ਆ ਤੇ ਕਿੱਥੇ ਨਹੀਂ। ਉਹਨੂੰ ਮੈਂ ਪਿਆਰ ਨਾਲ ਸਮਝਾਉਣਾ, ਨਹੁੰ ਨੂੰ ਨਹੀਂ ਨਾ ਪਤਾ ਸਾਡੇ ਖਰਚਿਆਂ ਦਾ। ਹੁਣ ਕੁੜੀ ਵੀ ਪੜ੍ਹਨ ਡਈ ਆ, ਮੁੰਡਾ ਵੀ ਪੜ੍ਹਨ ਡਿਆ ਵਾ। ਕਦੀ ਮੁੰਡਾ ਆ ਜਾਂਦਾ ਫੀਸ ਲੈਣ, ਕਦੀ ਕੁੜੀ ਆ ਜਾਂਦੀ ਆ, ਕਦੀ ਲਵਲੀ ਆ ਜਾਂਦਾ ਵੀ ਡੈਡੀ ਮੈਨੂੰ ਇੰਨੇ ਕੁ ਪੈਸੇ ਦਿਓ। ਇਹਨਾਂ ਦੇ ਭਾਅ ਦੀਆਂ ਤੇ ਛਣ ਤੇ ਕਣੀਆਂ ਪੈਣ ਡੀਆਂ, ਇਹਨਾਂ ਨੂੰ ਨਹੀਂ ਨਾ ਪਤਾ ਵੀ ਕੀ ਭਾਅ ਵਿਕਣ ਡਈ ਆ।
ਤੇ ਚੱਲ ਕੋਈ ਗੱਲ ਨਹੀਂ, ਲਵਲੀ ਨਾਲ ਮੈਂ ਆਪੇ ਗੱਲ ਕਰ ਲੈਣੀ ਆ ਵੀ ਲਵਲੀ, ਜੇ ਇਦਾਂ ਤੁਸੀਂ ਰੱਖਣੇ ਆ ਨਾ ਆਪਣੇ ਖਰਚੇ, ਫੇਰ ਪੁੱਤ ਤੈਨੂੰ ਕੋਈ ਨੌਕਰੀ ਲੱਭਣੀ ਪੈਣੀ ਆ। ਘਰ ਦੇ ਵਿੱਚੋਂ ਤੇ ਇੰਨੇ 'ਚ ਗੁਜ਼ਾਰਾ ਕਰਨਾ ਪੈਣਾ ਵਾ।
ਥੋੜ੍ਹਾ ਜਿਹਾ ਹੌਸਲੇ ਨਾਲ ਗੱਲ ਕਰਿਆ ਕਰ ਤੇ ਬੱਚਾ ਸਮਝ ਜਾਂਦਾ ਵਾ।
ਤੁਸੀਂ ਤਾਂ ਮੈਨੂੰ ਹੀ ਕਹੀ ਜਾਂਦੇ ਜੇ, ਕਿੰਨਾ ਕੁ ਹੌਸਲਾ ਕਰਾਂ ਜਦੋਂ ਮੈਨੂੰ ਖਪਾਈ ਜਾਂਦੇ ਆ। ਆ ਥੋੜਾ ਖਪਾਇਆ ਵਾ, ਕਲਾ ਕਲੇਸ਼ ਤਾਂ ਘਰ ਵਿੱਚ ਕਦੋਂ ਦੀ ਪਾਈ ਆ। ਲੋਕਾਂ ਨੂੰ ਚਾਅ ਹੁੰਦੇ ਵੀ ਸਾਡੀਆਂ ਨਹੁੰਆਂ ਆਉਣਗੀਆਂ ਤਾਂ ਸਾਨੂੰ ਰੋਟੀ ਪੱਕੀ ਮਿਲੂ, ਤੇ ਸਾਡੇ ਘਰ ਤਾਂ ਕੋਈ ਦਿਨ ਨਹੀਂ ਜਿਹੜਾ ਕਲਾ ਤੋਂ ਬਿਨਾਂ ਜਾਂਦਾ ਵਾ। ਜਿਹੜੇ ਪਿਆਰ ਦੀ ਤੁਸੀਂ ਗੱਲ ਕਰਨ ਡਏ ਜੇ ਨਾ, ਮੈਂ ਪਹਿਲਾਂ ਜਾਂਦੀ ਨੇ ਪਿਆਰ ਨਾਲ ਹੀ ਸਮਝਾਇਆ ਸੀ, ਲਾਗੇ ਬਿਠਾਲ ਕੇ ਫੇਰ ਹੀ ਗੱਲ ਕੀਤੀ ਸੀ। ਜਦੋਂ ਉਹਨੂੰ ਪੈਸੇ ਫੜਾਏ ਨਾ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ। ਤੁਹਾਡਾ ਕੀ ਇਰਾਦਾ ਰਮਨ ਸ਼ਦੈਣ ਵਾ? ਮੈਨੂੰ ਸਾਰਾ ਹੀ ਪਤਾ ਵਾ ਵੀ ਕਿੱਦਾਂ ਨਿਆਣੇ ਨੂੰ ਵਰਚਾਉਣਾ ਹੁੰਦਾ ਵਾ। ਨਾ ਜੇ ਜ਼ਿਆਦਾ ਪਿਆਰ ਨਾਲ ਗੱਲ ਕਰਨੀ ਨਾ ਤਾਂ ਤੁਸੀਂ ਆਪੇ ਹੀ ਕਰ ਲਿਓ, ਮੇਰੇ ਕੋਲ ਨਹੀਂ ਇੰਨੇ ਪਿਆਰ ਨਾਲ ਹੁੰਦੀ।
ਮੈਨੂੰ ਤਾਂ ਨਾ ਆਪਣੇ ਘਰ ਦੀ ਸਮਝ ਨਹੀਂ ਆਉਂਦੀ ਵੀ ਇੱਕ ਦੂਜੇ ਤੋਂ ਤਾਂਹ ਤਾਂਹ ਵਾ। ਜੇ ਰਮਨ ਵਾ ਇਹ ਉਹਦੇ ਨਾਲ ਉੱਤੇ ਆ ਤੇ ਜੇ ਨਹੁੰ ਵਾ ਉਹ ਇਹਦੇ ਨਾਲ ਉੱਤੇ ਆ। ਹੁਣ ਕਿਹਨੂੰ ਸਮਝਾਵਾਂ ਤੇ ਕਿਹਨੂੰ ਨਾ ਸਮਝਾਵਾਂ?
ਭਾਬੀ ਜੀ ਕੀ ਕਹਿੰਦੇ ਜੀ?
ਕੁਛ ਨੀ ਕਰਨਾ ਕੀ ਆ, ਕੱਪੜੇ ਹੀ ਦੋ ਤੇ ਉਹ ਲੱਗੀ ਧੋਣ। ਕਿਉਂ?
ਆ ਨਾ ਮੇਰੇ ਵੀ ਕੱਪੜੇ ਧੋ ਦਿਓ, ਆ ਪਜਾਮਾ ਤੇ ਨਾ ਬਨੈਣ ਹੀ ਇਹ ਧੋ ਦਿਓ ਮੇਰੇ ਵੀ।
ਮੇਰੀ ਗੱਲ ਸੁਣ।
ਇਹਦੇ ਵਿੱਚ ਹੀ ਪਾ ਲਓ, ਕੋਈ ਗੱਲ ਨਹੀਂ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਤੇ ਕੱਪੜੇ ਲੈ ਕੇ ਆ ਗਿਆ ਉਸੇ ਵੇਲੇ, ਲੱਭ ਗਈ ਹੁਣੀ ਵੀ ਕੱਪੜੇ ਧੋਣ ਡਈ ਆ। ਤੇ ਔੜੀਆਂ ਅੰਦਰ ਦੋ ਬੈਠੀਆਂ ਵਾ, ਉਹਨਾਂ ਨੂੰ ਵੀ ਕਿਤੇ ਆਵਾਜ਼ ਮਾਰ ਲਿਆ ਕਰੋ ਕਿ ਨਹੀਂ? ਉਹ ਤੇ ਮੈਂ ਜ਼ਿਆਦਾ ਇਹਦਾ ਮੇਲੇ ਆਈਆਂ ਹੁੰਦੀਆਂ ਦੋਵੇਂ ਜਾਣੀਆਂ। ਮਾਵਾਂ ਧੀਆਂ ਨੇ ਬਸ ਅੰਦਰੇ ਵੜੀਆਂ ਰਹਿਣਾ ਵਾ ਤੇ ਗੱਲਾਂ ਕਰਨ ਨੂੰ ਅੜੀਆਂ ਅੜੀਆਂ ਲੰਮੀਆਂ ਜ਼ਬਾਨਾਂ ਵਾ। ਕਦੀ ਧੀ ਦੀ ਵਾਰੀ ਆ ਜਾਂਦੀ ਤੇ ਕਦੀ ਮਾਂ ਦੀ ਆ ਜਾਂਦੀ ਆ। ਜਾ ਜਾ ਕੇ ਤੇ ਉਹਨਾਂ ਨੂੰ ਕਹਿ ਵੀ ਕੱਪੜੇ ਧੋ ਦੋ। ਮੇਰੇ ਕੋਲ ਤੇ ਅੱਗੇ ਉਹਨਾਂ ਦਾ ਟਾਈਮ ਹੁੰਦਾ ਵਾ, ਰੋਟੀ ਪਾਣੀ ਦਾ ਟਾਈਮ ਹੋਣ ਡਿਆ, ਉਹ ਤੋਂ ਸ਼ਾਮਾਂ ਪੈ ਗਈਆਂ ਆ।
ਭਾਬੀ ਜੀ, ਜੇ ਤੁਹਾਨੂੰ ਪਿਛਲੀ ਵਾਰ ਮੈਂ ਪ੍ਰੈਸ ਕਰਨ ਵੱਲੋਂ ਕਿਹਾ ਸੀ ਕੱਪੜੇ, ਤੁਸੀਂ ਤਾਂ ਇੰਨਾ ਬੋਲੇ ਜੇ। ਹੁਣ ਮੈਂ ਕੱਪੜੇ ਧੋਣ ਵੱਲੋਂ ਕਹਿਣਾ, ਤੁਸੀਂ ਤਾਂ ਬੋਲੇ। ਮਸ਼ੀਨ 'ਚ ਹੀ ਕੱਪੜੇ ਪਾਉਣੇ ਆ, ਇਹਦੇ ਵਿੱਚ ਭੈਣ ਦਾ ਤੇ ਮੰਮੀ ਦਾ ਕੀ ਕਸੂਰ ਆ? ਜੇ ਤੁਸੀਂ ਧੋਣੇ ਆ ਧੋ ਦਿਓ, ਨਹੀਂ ਤਾਂ ਮੈਂ ਹੱਥ ਨਾਲ ਧੋ ਲੈਣਾ ਵਾ। ਮਸ਼ੀਨ ਨਾਲ ਤੇ ਕੱਪੜੇ ਧੋਣੇ ਸੀ, ਤੁਸੀਂ ਸੌ ਸੌ ਗੱਲ ਕਰਤੀ ਆ ਮੈਨੂੰ।
ਤੇ ਕਰਨ ਕੀ ਕਰਾਂ, ਮੈਂ ਵੀ ਖਿਜੀ ਪਈ ਆ, ਮੈਂ ਦੱਸ ਕੀ ਕਰਾਂ? ਨਾ ਉਹ ਕੁੜੀ ਨੇ ਪੜ੍ਹਨਾ ਵਾ, ਨਾ ਕਿਸੇ ਪਾਸੇ ਲੱਗਣਾ ਵਾ, ਉਤੋਂ ਵਾਧੂ ਦਾ ਉਹ ਘਰ ਚ ਕਪੱਤ ਪਾ ਕੇ ਰੱਖਦੀ ਆ। ਤੂੰ ਵੀ ਸਿਆਣਾ ਹੋਇਆ ਵਾ, ਉਹਨੂੰ ਸਮਝਾਇਆ ਕਰ ਥੋੜਾ ਜਿਹਾ ਵੀ ਏਦਾਂ ਵੱਡਿਆਂ ਦੇ ਨਾਲ ਨਹੀਂ ਬੋਲੀਦਾ। ਉਹ ਬੋਲਣ ਲੱਗੀ ਮਾਸਾ ਨਹੀਂ ਵੇਂਦੀ ਹੈਗੀ।
ਉਹ ਭਾਬੀ ਜੀ, ਤੁਹਾਡੇ ਅੱਗੇ ਉਹ ਬੋਲਦੀ ਹੋਊਗੀ, ਤੁਹਾਨੂੰ ਤਾਂ ਮੈਂ ਕੱਪੜੇ ਧੋਣ ਵੱਲੋਂ ਕਹਿਣ ਡਿਆ ਵਾਂ, ਤੁਸੀਂ ਤਾਂ ਮੈਨੂੰ ਇੰਨੀਆਂ ਇੰਨੀਆਂ ਗੱਲਾਂ ਕਰਨ ਦੇ ਜੀ।
ਪਰ ਕਰਨ ਕੀ ਕਰਾਂ ਫਿਰ, ਜਦੋਂ ਫਿਰ ਉਹਨਾਂ ਨੂੰ ਮੇਰੀ ਸਾਰ ਨਹੀਂ ਹੈਗੀ ਤੇ ਮੈਂ ਕੀ ਕਰਾਂ? ਮੈਂ ਦੋਵੇਂ ਪਾਸੇ ਥੋੜਾ ਹੋ ਸਕਦੀ ਆ, ਰਸੋਈ ਵਾਲੇ ਪਾਸੇ ਵੀ ਤੇ ਘਰ ਦਾ ਵੀ ਸਾਰਾ ਕਰਾਂ।
ਉਹ ਚਲੋ ਕੋਈ ਗੱਲ ਨਹੀਂ, ਨਹੀਂ ਨਾ ਧੋਣੇ ਤੁਸੀਂ ਕੱਪੜੇ, ਰਹਿਣ ਦਿਓ, ਆਪੇ ਧੋ ਲੂੰਗਾ ਜਾਂ ਮੰਮੀ ਉਹਨਾਂ ਨੂੰ ਕਹਿ ਦੂੰਗਾ।
ਕੋਈ ਨਹੀਂ, ਕਹਦੇ ਤੂੰ ਉਹਨਾਂ ਨੂੰ। ਕੱਪੜੇ ਧੋਣ ਨੂੰ ਮੇਰੇ ਵੱਲ ਨੂੰ ਤੁਰ ਪੈਣਾ ਵਾ ਤੇ ਉਦਾਂ ਜੇ ਕੋਈ ਚੀਜ਼ ਦੀ ਲੋੜ ਹੋਵੇ ਉਦੋਂ ਮਾਂ ਵੱਲ ਨੂੰ। ਪਤਾ ਵਾ ਕਿ ਉਧਰੋਂ ਨੋਟ ਮਿਲਣੇ ਆ। ਇਹ ਸਾਰੇ ਇੱਕੋ ਜਿਹੇ ਆ, ਘੱਟ ਕੋਈ ਵੀ ਨਹੀਂ ਹੈਗਾ। ਪੁੱਤ ਵੀ ਉਦਾਂ ਦਾ ਤੇ ਧੀ ਵੀ ਉਹੋ ਜਿਹੀ। ਅਸੀਂ ਬਸ ਦੋਵੇਂ ਜੀ ਘਰ ਦੇ ਵਿੱਚ ਵਾਧੂ ਆ ਗਏ ਆ। ਸਾਡੇ ਵਾਰੀ ਨਾ ਕੋਈ ਖਰਚਾ ਹੀ ਹੈਗਾ ਵਾ, ਨਾ ਕੋਈ ਪੈਸਾ ਹੀ ਇਹਨਾਂ ਨੂੰ ਲੱਭਦਾ ਵਾ ਵੀ ਇਹਨਾਂ ਨੇ ਵੀ ਕਿਤੇ ਜਾਣਾ ਆਉਣਾ ਵਾ।
ਭਾਬੀ ਨੂੰ ਕੱਪੜੇ ਧੋਣ ਵੱਲੋਂ ਕਿਹਾ ਵਾ ਤੇ ਕਿੰਨੀਆਂ ਗੱਲਾਂ ਕੀਤੀਆਂ ਵਾ। ਮੰਮੀ ਨਾ ਸੱਚ ਹੀ ਕਹਿੰਦੀ ਹੁੰਦੀ ਸੀ ਵੀ ਇਹਨੂੰ ਕੋਈ ਕੰਮ ਨਾ ਕਿਹਾ ਕਰ। ਮੇਰੀਆਂ ਅੱਖਾਂ ਤੇ ਪੱਟੀ ਵੱਜੀ ਸੀ ਜਿਹੜਾ ਮੈਂ ਉਹਨੂੰ ਕੰਮ ਕਹਿਤਾ ਵਾ। ਲੋਕਾਂ ਦੀਆਂ ਭਾਬੀਆਂ ਕਿੰਨੀਆਂ ਚੰਗੀਆਂ ਹੁੰਦੀਆਂ ਵਾ, ਸਾਰਿਆਂ ਕੰਮ ਕਰਦੀਆਂ ਵਾ, ਉਹਨਾਂ ਦਾ ਬੋਲ ਨੀ ਭੁੰਜ ਡਿੱਗਣ ਦਿੰਦੀਆਂ, ਤੇ ਮੇਰੀ ਭਾਬੀ ਆ ਇਹਦੇ ਗਲੇ ਪੈਣ ਨੂੰ ਫਿਰਦੀ ਆ।
ਵੇਖਾਂ, ਜੇ ਤੈਨੂੰ ਕੱਪੜੇ ਧੋਣ ਵਾਸਤੇ ਦੇ ਹੀ ਦਿੱਤੇ ਆ ਤੇ ਤੂੰ ਧੋ ਦੇ, ਕਿੱਦਾਂ ਜ਼ਬਾਨ ਲੜਾਉਣ ਡਈ ਆ। ਇਹ ਵੀ ਨਾ ਮੂੰਹ ਚੁੱਕ ਕੇ ਭਾਬੀ ਵੱਲ ਭੱਜਾ ਜਾਂਦਾ ਵਾ, ਭਾਬੀ ਮੇਰੇ ਕੱਪੜੇ ਧੋ ਦੇ। ਅੱਗੇ ਭਾਬੀ ਧੋ ਕੇ ਦਿੰਦੀ ਸੀ, ਨਾਲੇ ਇਹਨੇ ਕਿਹੜਾ ਹੱਥ ਨਾਲ ਧੋਣੇ ਸੀ, ਧੋਣੇ ਤੇ ਮਸ਼ੀਨ ਨਾਲ ਸੀ। ਪਤਾ ਨਹੀਂ ਕੀ ਕਰਦੀ ਫਿਰਦੀ ਆ, ਸਮਝ ਨਹੀਂ ਆਉਂਦੀ ਇਹਦੀ ਮੈਨੂੰ। ਕੋਈ ਗੱਲ ਨਹੀਂ, ਆਉਣ ਡਿਆ ਨਾ, ਇਹਨਾਂ ਗੱਲ ਤੇ ਮੈਂ ਕਰਦੀ ਆ ਪਹਿਲਾਂ ਜਾ ਕੇ। ਕਰਨ ਨੂੰ ਕੀ ਪੁੱਛਣਾ, ਇਹਨੂੰ ਹੀ ਪੁੱਛਦੀ ਆ ਪਹਿਲਾਂ ਤੇ। ਮੇਰੀ ਗੱਲ ਸੁਣੋ। ਹਾਂ। ਨਹੀਂ, ਜੇ ਉਹਨੇ ਕੱਪੜੇ ਧੋਣ ਵਾਸਤੇ ਦੇ ਹੀ ਦਿੱਤੇ ਤੇ ਤੁਸੀਂ ਘਰ ਚੱਲੇ ਹੀ ਧੋਣ ਲੱਗਿਆ?
ਹਾਂ, ਹੁਣ ਕੀ ਆ? ਨਹੀਂ, ਮੇਰੇ ਕੋਲ ਨਹੀਂ ਧੁੱਪਦੇ ਕੱਪੜੇ, ਠੀਕ ਵਾ ਨਾ? ਤੇ ਨਾ ਮੈਂ ਧੋਣੇ ਹੀ ਆ।
ਤੁਸੀਂ ਕਿਹੜਾ ਤੁਸੀਂ ਕਿਹੜਾ ਹੱਥ ਨਾਲ ਧੋਣੇ ਸੀ? ਧੋਣੇ ਤਾਂ ਮਸ਼ੀਨ ਨਾਲ ਸੀ।
ਤੇ ਕੰਨ ਇੱਥੇ ਲਾ ਛੱਡਦੀ ਆ ਤੇ ਧੋ ਲੈਣੀ ਉਹ।
ਕੰਨ ਮੈਂ ਕਾਹਦੇ ਲਾਉਣੇ ਸੀ? ਜਿੰਨੀ ਤੁਸੀਂ ਉੱਚੀ ਉੱਚੀ ਬੋਲਣ ਡੇ ਨਾ, ਰਸੋਈ 'ਚ ਸਾਰੀ ਆਵਾਜ਼ ਸੁਣਨ ਡਈ ਸੀ ਮੈਨੂੰ।
ਨਹੀਂ, ਰਸੋਈ ਵਿੱਚ ਸੁਣਨ ਦੀ ਹੀ ਤੇ ਜਾ ਕੇ ਕੱਪੜੇ ਧੋ ਦਿੰਦੀ ਉਹ ਉਹਦੇ।
ਮੈਨੂੰ ਹੋਰ ਵੀ ਬਥੇਰੇ ਕੰਮ ਆ, ਰੋਟੀ ਦਾ ਵੇਲਾ ਹੋਣ ਦਿਆ ਵਾ। ਚਾਹੇ ਤੂੰ ਇਦਾਂ ਕਰਦੀ ਹੋ ਸਬਜ਼ੀ ਬਣਾ ਲੈਣੀ ਹੋ ਮਾਸਾ, ਉਹ ਵੀ ਨਹੀਂ ਤੇ ਕੋ ਬਣਨੀ। ਗੱਲਾਂ ਕਰਨ ਨੂੰ ਬੜੀ ਸ਼ੇਰਵਾਂ ਤੂੰ।
ਬੱਲੇ ਤੁਹਾਡੇ, ਅੱਗੇ ਸਬਜ਼ੀ ਤੁਸੀਂ ਬਣਾਉਂਦੇ ਹਨਾ, ਮੰਮੀ ਸਬਜ਼ੀ ਬਣਾਉਂਦੇ ਰਹੇ ਆ। ਪਤਾ ਨਹੀਂ ਸਾਡੇ ਦੋਵਾਂ ਨਾਲ ਪਤਾ ਨਹੀਂ ਕਾਹਦਾ ਵੈਰ ਵਾ ਤੁਹਾਡਾ।
ਨਹੀਂ ਮੇਰਾ ਕਾਹਦਾ ਵੈਰ ਹੋਣਾ ਵਾ? ਵੈਰ ਤੇ ਤੁਹਾਡਾ ਹੋ ਗਿਆ ਸਾਰੇ ਜੀਆਂ ਦਾ ਮੇਰੇ ਨਾਲ।
ਨਾਲੇ ਅੱਗੇ ਤੁਸੀਂ ਧੋ ਕੇ ਦਿੰਦੇ ਸੀ ਕੱਪੜੇ, ਧੋਂਦੇ ਤੇ ਅਸੀਂ ਆ, ਉਹੋ ਜਿਹਾ ਉਹ ਆ ਜਿਹੜਾ ਮੂੰਹ ਚੁੱਕ ਕੇ ਤੇਰੇ ਵੱਲ ਚਲ ਗਿਆ।
ਤੇ ਚੱਲ ਚੰਗਾ ਵਾ, ਧੋਨੀ ਆ ਤੇ ਸੋ ਧੋਈ ਜਾ। ਮੈਨੂੰ ਚਾਹ ਨਹੀਂ ਚੜਿਆ ਧੋਣ ਦਾ, ਮੇਰੇ ਕੋਲ ਤੇ ਆਪਣੇ ਕੰਮ ਨਹੀਂ ਮੁੱਕਦੇ।
ਬਸ ਤੁਹਾਡੇ ਕੋਲ ਤੇ ਗੱਲਾਂ ਹੀ ਆ।
ਚੰਗਾ ਮੇਰੇ ਕੋਲ ਗੱਲਾਂ ਵਾ ਤੇ ਤੁਹਾਡੇ ਕੋਲ ਕੀ ਆ?
ਅੱਗੇ ਅਸੀਂ ਧੋ ਕੇ ਦਿੰਨੇ ਆ। ਜਦੋਂ ਤੁਹਾਨੂੰ ਪ੍ਰੈਸ ਕਰਨ ਵਾਸਤੇ ਦਿੱਤੇ ਸੀ ਉਹਨੇ ਕੱਪੜੇ, ਤੁਸੀਂ ਉਦੋਂ ਵੀ ਨਹੀਂ ਕੀਤੇ। ਅੱਜ ਤੁਹਾਨੂੰ ਧੋਣ ਵਾਸਤੇ ਦਿੱਤੇ ਆ, ਤਾਂ ਵੀ ਨਹੀਂ ਤੁਸੀਂ ਧੋਤੇ। ਟੱਬਰ ਦੇ ਵਿੱਚ ਰਿਹਾ ਕਰੋ, ਤੁਹਾਨੂੰ ਵੀ ਪਤਾ ਲੱਗੇ ਕਿ ਟੱਬਰ ਕੀ ਚੀਜ਼ ਵਾ।
ਟੱਬਰ ਅੰਦਰ ਵੜ ਕੇ ਸਾਰੇ ਕੰਮ ਕਰ ਲੈਂਦਾ ਵਾ, ਮੈਨੂੰ ਪਤਾ ਹੀ ਉਦੋਂ ਲੱਗਦਾ ਵਾ। ਜੇ ਤੁਸੀਂ ਵੀ ਮੈਨੂੰ ਸਮਝੋ ਵੀ ਇਹ ਵੀ ਘਰ ਦੇ ਵਿੱਚ ਹੈਗੀ ਆ ਕੋਈ, ਤੇ ਮੈਂ ਵੀ ਤੁਹਾਨੂੰ ਸਮਝਾਂ। ਇਹ ਤੇ ਫਿਰ ਏਦਾਂ ਹੀ ਆ, ਜੇ ਤੇ ਮੇਰੇ ਨਾਲ ਚੰਗਾ ਕਰੋਗੇ ਤੇ ਮੈਂ ਵੀ ਚੰਗਾ ਕਰੂੰਗੀ, ਨਹੀਂ ਤੇ ਫਿਰ ਮੇਰੇ ਕੋਲ ਵੀ ਏਦਾਂ ਜਵਾਬ ਹੀ ਮਿਲਨੇ ਆ।
ਜੇ ਤੁਸੀਂ ਚੰਗੇ ਹੋ ਨਾ ਤੇ ਸਾਰਾ ਟੱਬਰ ਤੁਹਾਡੇ ਨਾਲ ਸਲਾਹ ਕਰੇ, ਤੁਹਾਡੇ ਕੋਲ ਪੁੱਛ ਕੇ ਤੁਰੇ। ਜਦੋਂ ਤੁਸੀਂ ਹੈ ਹੀ ਇਦਾਂ ਦੇ ਆ ਤੇ ਤੁਹਾਨੂੰ ਕੀ ਪੁੱਛਣਾ ਕਿਸੇ ਨੇ?
ਉਹ ਮੈਂ ਤੇ ਚੰਗੀ ਆਈ ਸੀ, ਪਤਾ ਨਹੀਂ ਆ ਵੀ ਇਹ ਘਰ ਦੇ ਵਿੱਚ ਹੀ ਆ ਕੇ ਕੀ ਹੋ ਗਿਆ ਵਾ।
ਆਹੋ ਤੁਸੀਂ ਚੰਗੇ ਆ, ਸੰਦੀਪ ਨੇ ਵਿਗਾੜਤੀ ਆ।
ਨਾ
ਕਹਿ ਦੋ ਹੁਣ।
ਤੇ ਗੱਲਾਂ ਕਰਦੀ ਆ ਕਿਹੜੀ ਹਟਦੀ ਆ?
ਮੈਂ ਵੀ ਗੱਲਾਂ ਨਾ ਸੱਚੀਆਂ ਹੀ ਕਰਦੀ ਆ।
ਸੱਚੀਆਂ ਤਾਂ ਬੜੀਆਂ ਕਰਦੀ ਆ ਸੰਦੀਪ ਤੂੰ। ਇਹ ਆ ਵੀ ਸੁਧਰ ਜਾ, ਮੈਂ ਤੈਨੂੰ ਕਹਿੰਦੀ ਆ। ਬਗਾਨੇ ਘਰ ਜਾਣਾ ਵਾ, ਕੀ ਕਰੇਂਗੀ ਉੱਥੇ ਜਾ ਕੇ?
ਤੁਸੀਂ ਨਾ ਮੇਰੇ ਪਿੱਛੇ ਵੱਲ ਨਾ ਜਾਇਆ ਕਰੋ, ਠੀਕ ਆ ਨਾ? ਜਦੋਂ ਮੈਂ ਬਗਾਨੇ ਘਰ ਜਾਊਂਗੀ ਨਾ ਤੇ ਪਤਾ ਲੱਗ ਹੀ ਜਾਣਾ ਵਾ ਕਿੱਦਾਂ ਰਹੀਦਾ ਵਾ।
ਆਹੋ ਲੱਗ ਜਾਣਾ ਵਾ ਕਿ ਜਿੱਦਾਂ ਇੱਥੇ ਡਈ ਆ ਕਰਨ। ਲੋਕੀ ਇਦਾਂ ਨਹੀਂ ਕਰਦੇ ਭਰਜਾਈਆਂ ਨਾਲ ਜਿੱਦਾਂ ਤੂੰ ਕਰਦੀ ਆ ਸੰਦੀਪ। ਚੌਵੀ ਘੰਟੇ ਨਾ ਕੰਨ ਤੇਰੇ ਕੰਧਾਂ ਨਾਲ ਲੱਗੇ ਰਹਿੰਦੇ ਆ, ਤੇ ਕੰਮ ਵਾਰੀ ਕਹਿ ਦੋ ਤੇ ਫਿਰ ਤੂੰ ਨਹੀਂ ਕਰਦੀ ਹੈਗੀ, ਤੂੰ ਨਹੀਂ ਇਦਾਂ ਕਰਦੀ। ਅੰਦਰੋਂ ਤੇ ਤੁਸੀਂ ਆਪ ਨਹੀਂ ਨਿਕਲਦੀਆਂ ਹੈਗੀਆਂ ਮਾਵਾਂ ਧੀਆਂ, ਤੇ ਮੈਨੂੰ ਗੱਲਾਂ ਕਰਦੀਆਂ ਉਲਟਾ।
ਲਵਲੀ, ਮੈਂ ਤੈਨੂੰ ਥੱਲੇ ਵੇਖਣ ਡਈ ਹਾਂ, ਤੂੰ ਇੱਥੇ ਕੀ ਵੇਖਣ ਡਿਆ ਵਾ?
ਹਾਂਜੀ। ਉਹ ਮੈਂ ਉੱਤੇ ਆ ਗਿਆ, ਮੈਂ ਉਹ ਵੇਖਣ ਡਿਆ ਝੋਨੇ ਝਾਨੇ ਵੱਲ।
ਝੋਨੇ ਕੀ ਵੇਖਣੇ ਆ?
ਉਹ ਸਪਰੇਅ ਜੀ ਕਰਾਉਣੀ ਸੀ।
ਆਹ ਡੈਡੀ ਤੇਰੇ ਕਹਿਣ ਡਏ ਸੀ ਵੀ ਕਾਲੋਂ ਜੀ ਫਿਰਨ ਡਈ ਆ।
ਉਹ ਆਹੋ ਸਪਰੇਅ ਕਰਾਉਣੀ ਸੀ, ਡਏ ਆ ਲੋਕੀ ਕਰਨ।
ਆਹ ਤਾਂ ਕਰਾ ਲੋ ਸਪਰੇਅ ਟਾਈਮ ਦੇ ਨਾਲ, ਪਰ ਮੀਂਹ ਹਟੂ ਤੇ ਫੇਰ ਹੀ ਆ ਨਾ, ਹੁਣ ਸਵੇਰ ਦਾ ਤੇ ਫੇਰ ਮੀਂਹ ਲੱਥਾ ਸੀ।
ਕੋਈ ਗੱਲ ਨਹੀਂ, ਵੇਖ ਲੈਂਦੇ ਆ। ਕੰਮ ਹੀ ਕੋਈ?
ਕੰਮ ਕਾਹਦਾ ਪੁੱਤ, ਡੈਡੀ ਤੇਰੇ ਨੇ ਨਾ ਆੜਤੀ ਵੱਲੋਂ ਪੈਸੇ ਲਿਆਂਦੇ ਸੀ ਗਿਆਰਾਂ ਹਜ਼ਾਰ ਰੁਪਈਆ।
ਹਾਂਜੀ।
ਮੈਂ ਰੁਪਿੰਦਰ ਨੂੰ ਫੜਾਉਣ ਗਈ ਵੀ ਆਹ ਲੈ ਵੀ ਰੱਖ ਲੈ ਪੈਸੇ, ਤੇ ਗਾੜੀਆਂ ਨੇ ਸੌ ਸੌ ਗੱਲ ਕੀਤੀ।
ਅੱਛਾ।
ਫੇਰ ਕੱਲ ਨੂੰ ਪਤਾ ਤੂੰ ਕੀ ਕਹਿਣਾ ਵਾ ਵੀ ਮੇਰਾ ਮਾਂ ਪਿਓ ਗਲਤ ਵਾ, ਅਸੀਂ ਕਿਹੜੀ ਗੱਲੋਂ ਗਲਤ ਵਾ? ਤੂੰ ਵੀ ਸਿਆਣਾ ਵਾ, ਸਾਡੇ ਘਰ 'ਚ ਕੋਈ ਨੌਕਰੀ ਕਰਨ ਡਿਆ ਵਾ ਵੀ ਮਹੀਨੇ ਬਾਅਦ ਤਨਖਾਹ ਜਾਣੀ।
ਉਹ ਮਾਤਾ ਤੂੰ ਤੇ ਗਿਆਰਾਂ ਹਜ਼ਾਰ ਫੜਾਉਣ ਗਈ ਸੀ ਉਹਨੂੰ, ਗਿਆਰਾਂ ਹਜ਼ਾਰ ਤੇ ਉਹ ਕਹਿਣ ਡਈ ਆ ਸ਼ਗਨ ਪਾਉਣਾ ਉੱਥੇ। ਉਹਨੇ ਕਿੱਥੋਂ ਫੜਨੇ ਸੀ ਪੈਸੇ? ਤੇ ਜਾਂ ਤੇ ਤੁਸੀਂ ਮੈਨੂੰ ਨਾਲ ਖੜਦੇ ਤੇ ਮੈਂ ਵੀ ਉਹਨੂੰ ਪੁੱਛ ਲੈਂਦਾ ਚੰਗੀ ਤਰ੍ਹਾਂ। ਨਾਲੇ ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨੀਆਂ ਉਹਨਾਂ। ਉਹ ਕਹਿੰਦੀ ਵੀ ਮੈਂ ਨਹੀਂ ਇੰਨੇ ਪੈਸਿਆਂ 'ਚ ਵਿਆਹ ਵੇਖਣਾ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਇਸੇ ਗੱਲ ਦਾ ਤਾਂ ਪਵਾੜਾ ਵਾ, ਪਿਓ ਤੇਰੇ ਨੇ ਵਿਚਾਰੇ ਨੇ ਨਾ ਆੜਤੀਏ ਕੋ ਚੁੱਕ ਕੇ ਲਿਆਂਦੇ ਆ, ਉੱਤੋਂ ਲਿਮਟ ਦੀ ਚਿੱਠੀ ਆ ਗਈ ਆ, ਉਹਦਾ ਵਿਆਜ ਅੰਤਰਾ ਬੋਬਾ ਤਾਰਨ ਵਾਲਾ ਵਾ। ਜੇ ਇਹੋ ਕੰਮ ਰਹੇ ਨਾ ਤੇ ਘਰ ਦਾ ਜਾੜਾ ਹੋ ਜਾਣਾ ਵਾ। ਤੂੰ ਹੀ ਉਹਨੂੰ ਸਮਝਾ ਵੀ ਜ਼ਿਮੀਂਦਾਰਾਂ ਘਰਾਂ ਦੇ ਵਿੱਚ ਨਾ ਏਦਾਂ ਹੀ ਕੰਮ ਸਰਦਾ ਹੁੰਦਾ ਵਾ।
ਉਹ ਮੈਂ ਤੇ ਬਥੇਰਾ ਸਮਝਾਇਆ ਵਾ, ਉਹ ਕਹਿੰਦੀ ਵੀ ਛਾਪ ਵੀ ਪਾਉਣੀ ਆ, ਹਟਦੀ ਨਹੀਂ ਫਿਰ ਇੱਕੋ ਗੱਲ ਕਰਨ ਨੂੰ। ਮੈਂ ਤੇ ਆਖਿਆ ਵੀ ਆਪਣੇ ਕੋਲ ਪਈਆਂ ਵਾ ਦੋ, ਉਹਨਾਂ ਵਿੱਚੋਂ ਫਿਰ ਇੱਕ ਪਾ ਆ, ਤੇ ਆਂਦੀ ਵੀ ਛਾਪ ਵੀ ਪਾਉਣੀ ਆ ਤੇ ਪੈਸੇ ਵੀ ਦੇਣੇ ਆ ਉੱਥੇ। ਤੇ ਤੁਸੀਂ ਏਦਾਂ ਕਰੋ ਹਾਂ, ਦਓ ਹਾਂ ਰੁਪਈਆ ਵੀਹ ਤੀਹ ਹਜ਼ਾਰ ਤੇ ਉਹਨੂੰ ਵਿਆਹ ਦੇ ਵਿਖਾਲ ਕੇ ਲਿਆਵਾਂ। ਉਦਾਂ ਕਹਿੰਦੀ ਮੈਂ ਜਾਣਾ ਹੀ ਨਹੀਂ ਆ। ਮੈਂ ਦੱਸੋ ਕੀ ਕਰਾਂ ਫਿਰ? ਨਾਲੇ ਦਸ ਦਿਨ ਵਿਆਹ 'ਚ ਲੰਘ ਜਾਣੇ ਆ, ਘਰੋਂ ਤੇ ਕਲੇਸ਼ ਮੁੱਕੂਗਾ ਨਾ।
ਇਹ ਕਲੇਸ਼ ਨੀਗਾ ਮੁੱਕਣਾ, ਟੋਟ ਦੇ ਦਿਨ ਚੱਲਣ ਡਏ ਆ। ਤੈਨੂੰ ਵੀ ਪਤਾ ਵਾ ਜਿਹੜੇ ਕਣਕ ਵਾਲੇ ਪੈਸੇ ਸੀ, ਕਦੀ ਲਵਾਈ ਦੇਤੀ, ਕਦੀ ਦਵਾਈਆਂ ਲੈਣ ਦੀਆਂ, ਖਾਦਾਂ ਲੈਣ ਦੀਆਂ, ਤੇ ਘਰ ਪੁੱਤ ਪੈਸੇ ਕਿੱਥੋਂ ਆਉਣੇ ਆ? ਉਹ ਤੇ ਪਿਓ ਤੇਰਾ ਫਿਕਰ 'ਚ ਡੁੱਬਾ ਵਾ ਵੀ ਵਿਆਜ ਪੈ ਜਾਣਾ ਲਿਮਟ ਦਾ ਡਬਲ ਜੇ ਨਾ ਤਾਰਿਆ ਤੇ।
ਤੇ ਹੁਣ ਤੁਸੀਂ ਦੱਸੋ ਫਿਰ ਮੈਂ ਕੀ ਕਰਾਂ? ਮੈਂ ਤੇ ਆਪ
ਫਸਿਆ ਕਾਹਦਾ ਵਾ? ਦਬਕਾ ਮਾਰਾਂ ਖਿੱਚ ਕੇ, ਐਡਾ ਹੀ ਤੂੰ ਥੱਲੇ ਲੱਗ ਗਿਆ ਵਾ। ਜੇ ਹੁਣੇ ਇਹ ਹਾਰਿਆ, ਕੱਲ ਨੂੰ ਜੀਆ ਜੰਤ ਵੀ ਹੋਣੀ ਆ, ਫਿਰ ਉਹਦੀ ਮੰਨੇਗਾ ਕਿ ਉਹ ਪਾਲੇਗਾ?
ਉਹ ਮੈਂ ਤੇ ਉਹਨੂੰ ਆਖਿਆ ਸੀ ਤੇ ਉਹ ਕਹਿੰਦੀ ਮੈਂ ਨਹੀਂ ਵਿਆਹ ਜਾਣਾ।
ਤੈਨੂੰ ਪਤਾ ਵਾ ਨਾ ਤੇਰੇ ਦੋ ਭੈਣ ਭਰਾ ਵੀ ਪੜ੍ਹਨ ਡਏ ਆ, ਉਹਨਾਂ ਦੀਆਂ ਵੀ ਫੀਸਾਂ ਜਾਂਦੀਆਂ ਵਾ। ਪਿਓ ਤੁਹਾਡੇ ਨੇ ਕਿੱਦਾਂ ਔਖੇ ਹੋ ਕੇ ਤੁਹਾਡੇ ਸਾਰੇ ਕੰਮ ਕੀਤੇ ਆ, ਹੱਦ ਹੋ ਗਈ ਆ। ਅੱਜ ਤੇ ਇਹ ਇਕੱਲੀ ਆ ਤੇ ਏਦਾਂ ਕਰਨ ਡਈ ਆ, ਕੱਲ ਨੂੰ ਦੂਜੀ ਵੀ ਆਉਣੀ ਆ, ਫੇਰ ਅਸੀਂ ਕਿਹੜੇ ਖੂਹ 'ਚ ਛਾਲ ਮਾਰਾਂਗੇ?
ਉਹ ਮਾਤਾ, ਹਫ਼ਤੇ 'ਚ ਇੱਕ ਦਿਨ ਨਾ ਲੜਾਈ ਤੋਂ ਬਿਨਾਂ ਵੀ ਕੱਢ ਲਿਆ ਕਰੋ। ਤੇ ਪੈਸਿਆਂ ਦੀ ਗੱਲ ਆ, ਮੈਂ ਪੁੱਛ ਲੈਣਾ ਮੈਨੂੰ। ਮੈਂ ਤੇ ਉੱਤੇ ਆਇਆ ਸੀ, ਮੈਂ ਕਿਹਾ ਵੇਖਣਾ ਵਾ।
ਤੇ ਮੈਂ ਵੀ ਤੇਰੇ ਨਾਲ ਹੀ ਗੱਲ ਕਰਨੀ, ਹੋਰ ਕਿਹਦੇ ਨਾਲ ਗੱਲ ਕਰਾਂ?
ਉਹ ਗੱਲ ਤੇ ਮੇਰੇ ਨਾਲ ਕਰਨੀ ਆ, ਮੈਂ ਕਿਹੜਾ ਸੁਖੀ ਆ, ਮੈਂ ਤਾਂ ਅੱਗੇ ਬੜਾ ਦੁਖੀ ਆ।
ਆਪਣੇ ਪਿਓ ਵੱਲ ਨਾ ਵੇਖਿਓ ਚੰਗਾ, ਉਹ ਟੈਨਸ਼ਨ ਦੇ ਵਿੱਚ ਬੈਠਾ ਵਾ ਵੀ ਲਿਮਟ ਵੀ ਤਾਰਨੀ ਪੈਣੀ ਆ, ਤੇ ਤੁਹਾਨੂੰ ਵਿਆਹਾਂ ਦੀ ਅੱਗ ਲੱਗੀ ਆ। ਵਿਆਹ ਵੇਖ ਲੋ, ਇੱਥੇ ਭਾਵੇਂ ਪੈਲੀ ਕੋਈ ਆਣ ਕੇ ਵਾਲੇ, ਅਜੇ ਕਹਿੰਦਾ ਫਲਾਣੇ ਥਾਂ ਪੈਲੀ ਮਿਲਣ ਡਈ ਤੇ ਉਹ ਲੈ ਲਈਏ। ਆਹ ਜੋੜੇ ਹੱਥ, ਸਾਡੇ ਕੋਲ ਨਹੀਂ ਲਈ ਜਾਂਦੀ ਪੈਲੀ, ਜਿੰਨੀ ਕੁ ਹੈਗੀ ਨਾ ਓਨੀ ਕੁ ਸਾਂਭੋ ਤੇ ਨਾਲੇ ਆਪਣੀ ਜਨਾਨੀ ਨੂੰ ਸਾਂਭ, ਪੈਲੀਆਂ ਹੀ ਪੈਲੀਆਂ ਵਾ ਹੁਣ।
ਵੇਖ ਕਿੱਦਾਂ ਜ਼ਬਾਨ ਚਲਾਉਣ ਡਈ ਸੀ। ਕੋਈ ਗੱਲ ਨਹੀਂ, ਮੰਮੀ ਨੂੰ ਆ ਲੈਣ ਦੇ, ਸਾਰੀ ਗੱਲ ਦੱਸਣੀ ਮੰਮੀ ਨੂੰ। ਇਹ ਵੀ ਨਾ ਭੜਪੂੰਜਾ ਜਿਹਾ ਭੱਜ ਭੱਜ ਭਾਬੀ ਵੱਲ ਜਾਂਦਾ ਵਾ, ਭਾਬੀ ਕੱਪੜੇ ਧੋ ਦੇ। ਅੱਗੇ ਭਲਾ ਭਾਬੀ ਧੋ ਕੇ ਦਿੰਦੀ ਸੀ ਨਾ। ਮੰਮੀ ਪਤਾ ਨਹੀਂ ਕਿੱਥੇ ਚੱਲ ਗਏ ਆ। ਸਿੰਮੀ ਦਾ ਫੋਨ। ਹੈਲੋ।
ਹੈਲੋ ਹੈਲੋ ਸੰਦੀਪ, ਕੀ ਹਾਲ ਆ?
ਵਧੀਆ ਵਧੀਆ ਸਿੰਮੀ, ਤੂੰ ਸੁਣਾ?
ਠੀਕ ਠਾਕ, ਵਧੀਆ। ਹੋਰ ਕੀ ਕਰਨ ਡੇ?
ਕੁਝ ਨਹੀਂ, ਬਸ ਵਿਹਲੇ।
ਠੀਕ ਆ, ਤੂੰ ਤੇ ਭੁੱਲ ਹੀ ਗਈ, ਮੈਂ ਕਿਹਾ ਇਹਨੇ ਫੋਨ ਹੀ ਨੀ ਕੀਤਾ, ਮੈਂ ਆਪ ਹੀ ਕਰ ਲੈਨੀ ਆ।
ਚੱਲ ਵਧੀਆ ਕੀਤਾ ਕਿ ਤੂੰ ਫੋਨ ਕਰ ਲਿਆ, ਏਦਾਂ ਹੀ ਟਾਈਮ ਨਹੀਂ ਲੱਗਣ ਡਿਆ।
ਹਮ ਹੋ ਠੀਕ ਆ ਠੀਕ ਆ। ਤੇ ਚੱਲ ਮੇਰੀ ਇੱਕ ਗੱਲ ਸੁਣ, ਹੁਣ ਸਵੇਰੇ ਲੱਗਣੇ ਕਾਲਜ ਤੇ ਆ ਜੀ ਟਾਈਮ ਨਾਲ।
ਹਾਂ। ਉਹ ਨਹੀਂ ਨਹੀਂ, ਸਵੇਰੇ ਤੇ ਆਉਣਾ ਵਾ, ਅੱਗੇ ਕਿੰਨੀਆਂ ਛੁੱਟੀਆਂ ਹੋ ਗਈਆਂ ਵਾ।
ਹੋਰ ਮੀਂਹ ਕਰਕੇ ਕਿੰਨੀ ਪੜ੍ਹਾਈ ਖਰਾਬ ਹੋ ਗਈ ਆ ਤੇ।
ਪੜ੍ਹਾਈ ਵੀ ਖਰਾਬ ਹੋਣ ਡਈ ਆ। ਚੱਲ ਕੋਈ ਗੱਲ ਨਹੀਂ, ਸਵੇਰੇ ਮੈਨੂੰ ਫੋਨ ਕਰਦੀ, ਫਿਰ ਇਕੱਠੀਆਂ ਚੱਲ ਜਾਂਗੇ।
ਠੀਕ ਆ ਠੀਕ ਆ, ਮੈਂ ਕਰਨੀ ਫੋਨ, ਇਹਨੇ ਤਾਂ ਆਪ ਤੇ ਕਰਨਾ ਨੀ, ਮੈਂ ਪੁੱਛਣੀ ਆਉਣਾ ਵੀ ਆ ਸਵੇਰੇ ਕਿ ਨਹੀਂ।
ਨਹੀਂ, ਓਦਾਂ ਮੈਂ ਕਰਨਾ ਸੀ, ਮੈਂ ਚੱਲ ਵਿਹਲੀ ਹੋ ਕੇ ਨਾ ਫਿਰ ਕਰੂੰਗੀ, ਤੇਰਾ ਫੋਨ ਆ ਹੀ ਗਿਆ।
ਠੀਕ ਹੈ। ਹੋਰ ਮੰਮੀ ਉਹਨਾਂ ਦੀ ਸੁਣਾ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਾਰੇ, ਤੂੰ ਸੁਣਾ?
ਠੀਕ ਠਾਕ। ਭਾਬੀ?
ਭਾਬੀ ਵੀ ਠੀਕ ਹੀ ਆ, ਭਾਬੀ ਦਾ ਪਤਾ ਹੀ ਆ ਤੈਨੂੰ।
ਰਹਿੰਦੇ ਠੀਕ ਹੁਣ? ਪਿਆ ਨੀ ਫਰਕ ਅਜੇ?
ਉਹਨੂੰ ਕਾਹਦਾ ਫਰਕ ਪੈਣਾ ਵਾ, ਉਹ ਤਾਂ ਦਿਨੋਂ ਦਿਨ ਵੱਧ ਹੀ ਜਾਂਦੀ ਸਗੋਂ ਹੀ।
ਲੈ, ਮੈਂ ਤਾਂ ਸੋਚਿਆ ਚੱਲ ਥੋੜਾ ਬਦਲ ਗਿਆ ਹੋਊਗਾ ਸੁਭਾਅ।
ਉਹਦਾ ਨੀ ਸੁਭਾਅ ਬਦਲਣਾ। ਉਹ ਵਿਆਹ ਕਾਹਦਾ ਆ ਗਿਆ ਵਾ, ਉਹਨੇ ਤੇ ਸਿਰ ਤੇ ਚੁੱਕਿਆ ਵਾ ਘਰ।
ਹੋਰ ਹੁਣ ਫੁੱਲੀ ਫਿਰਦੀ ਹੋਣੀ ਹੁਣ ਓਦਾਂ ਹੀ ਕਿ ਚੱਲ ਇਹਨੇ ਚਲੀ ਜਾਣਾ ਵਾ ਹੁਣ, ਜਿਹੜੇ ਚਾਰ ਦਿਨ ਹੈ ਔਖੇ ਸੌਖੇ ਕੱਢ ਲੈਣੀ।
ਕਦੀ ਕਦੀ ਕਹਿ ਦਿੰਦੀ ਆ ਮੈਨੂੰ ਇੰਨੇ ਪੈਸੇ ਚਾਹੀਦੇ ਆ, ਕਦੀ ਕਹਿ ਦਿੰਦੀ ਮੈਨੂੰ ਸੋਨਾ ਬਣਾ ਕੇ ਦਿਓ। ਉਹਨਾਂ ਨੇ ਕੀ ਪਤਾ ਕੱਲ ਨੂੰ ਪੁੱਛਣਾ ਕਿ ਨਹੀਂ ਪੁੱਛਣਾ।
ਹਾਂਜੀ ਹਾਂਜੀ।
ਹੋਰ ਤੂੰ ਸੁਣਾ?
ਹੋਰ ਵਧੀਆ ਵਧੀਆ।
ਠੀਕ ਆ, ਚੱਲ।
ਅੱਜ ਆ ਜੀ ਫਿਰ ਟਾਈਮ ਨਾਲ, ਕੰਮ ਕਰ ਲਿਆ ਸੀ ਸਾਰਾ?
ਹਾਂ ਮੈਂ ਹਾਂ, ਕੰਮ ਤੇ ਮੈਂ ਕਰ ਲਿਆ ਸੀ। ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਕਰ ਦੂੰਗੀ।
ਅੱਛਾ ਅੱਛਾ। ਠੀਕ ਆ।
ਚੱਲ ਬਾਕੀ ਗੱਲਾਂ ਨਾ ਆਪਾਂ ਕਾਲਜ ਆ ਕੇ ਕਰਾਂਗੇ, ਠੀਕ ਆ?
ਠੀਕ ਆ ਠੀਕ ਆ, ਚੱਲ ਠੀਕ ਆ ਫਿਰ।
ਚੱਲ ਚੱਲ ਠੀਕ ਆ।
ਚੰਗਾ।